ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਜੈਂਟਸ, ਲੇਡੀਜ਼ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ। ਪੈਂਟਾਂ, ਸ਼ਰਟਾਂ, ਲੋਅਰ ਟੀ-ਸ਼ਰਟਾਂ, ਜੀਨ ਦੀਆਂ ਪੈਂਟਾਂ। ਜੀ ਹਾਂ ਭੈਣੋ ਤੇ ਭਰਾਵੋ, ਬੱਚਿਆਂ ਦੇ ਕੱਪੜੇ, ਲੇਡੀਜ਼ ਅਤੇ ਜੈਂਟਸ ਦੇ ਰੈਡੀਮੇਡ ਕੱਪੜੇ ਖਰੀਦੋ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੇ ਘਰ ਦੇ ਸਾਹਮਣੇ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਲੇਡੀਜ਼ ਲਈ gown, palazzo, top, jeans, gown, ਗਰਾਰੇ, ਸ਼ਰਾਰੇ, ਟੌਪ, ਜੀਨ ਦੀਆਂ ਪੈਂਟਾਂ, ਸ਼ਰਟਾਂ, ਲੋਅਰ ਤੇ ਟੀ-ਸ਼ਰਟਾਂ। ਬੱਚਿਆਂ ਲਈ ਬੱਚਿਆਂ ਦੇ ਸੂਟ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਜੈਂਟਸ ਲਈ ਜੀਨ ਦੀਆਂ ਪੈਂਟਾਂ, ਟੀ-ਸ਼ਰਟਾਂ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ। ਹਰ ਆਈਟਮ ਤੁਹਾਨੂੰ ਰੈਡੀਮੇਡ ਕੱਪੜਿਆਂ ਦੀ ਸਾਡੇ ਕੋਲੋਂ ਮਿਲੇਗੀ। ਸਾਡੀ ਗੱਡੀ ਦੇ ਨੇੜੇ ਆਓ ਤੇ ਆਪਣੇ ਆਪਣੇ ਮਨਪਸੰਦ ਦੇ ਰੈਡੀਮੇਡ ਕੱਪੜੇ ਛਾਂਟ ਛਾਂਟ ਕੇ ਲੈ ਜਾਓ। ਰੈਡੀਮੇਡ ਕੱਪੜਿਆਂ ਦੀ ਭਾਰੀ ਸੇਲ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਜੈਂਟਸ, ਲੇਡੀਜ਼ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ। ਪੈਂਟਾਂ, ਸ਼ਰਟਾਂ, ਲੋਅਰ ਟੀ-ਸ਼ਰਟਾਂ, ਜੀਨ ਦੀਆਂ ਪੈਂਟਾਂ। ਜੀ ਹਾਂ ਭੈਣੋ ਤੇ ਭਰਾਵੋ, ਬੱਚਿਆਂ ਦੇ ਕੱਪੜੇ, ਲੇਡੀਜ਼ ਅਤੇ ਜੈਂਟਸ ਦੇ ਰੈਡੀਮੇਡ ਕੱਪੜੇ ਖਰੀਦੋ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ, ਤੁਹਾਡੇ ਘਰ ਦੇ ਸਾਹਮਣੇ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਲੇਡੀਜ਼ ਲਈ gown, palazzo, top, jeans, gown, ਗਰਾਰੇ, ਸ਼ਰਾਰੇ, ਟੌਪ, ਜੀਨ ਦੀਆਂ ਪੈਂਟਾਂ, ਸ਼ਰਟਾਂ, ਲੋਅਰ ਤੇ ਟੀ-ਸ਼ਰਟਾਂ। ਬੱਚਿਆਂ ਲਈ ਬੱਚਿਆਂ ਦੇ ਸੂਟ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਜੈਂਟਸ ਲਈ ਜੀਨ ਦੀਆਂ ਪੈਂਟਾਂ, ਟੀ-ਸ਼ਰਟਾਂ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ। ਹਰ ਆਈਟਮ ਤੁਹਾਨੂੰ ਰੈਡੀਮੇਡ ਕੱਪੜਿਆਂ ਦੀ ਸਾਡੇ ਕੋਲੋਂ ਮਿਲੇਗੀ। ਸਾਡੀ ਗੱਡੀ ਦੇ ਨੇੜੇ ਆਓ ਤੇ ਆਪਣੇ ਆਪਣੇ ਮਨਪਸੰਦ ਦੇ ਰੈਡੀਮੇਡ ਕੱਪੜੇ ਛਾਂਟ ਛਾਂਟ ਕੇ ਲੈ ਜਾਓ। ਰੈਡੀਮੇਡ ਕੱਪੜਿਆਂ ਦੀ ਭਾਰੀ ਸੇਲ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਜੈਂਟਸ, ਲੇਡੀਜ਼ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ। ਪੈਂਟਾਂ, ਸ਼ਰਟਾਂ, ਲੋਅਰ ਟੀ-ਸ਼ਰਟਾਂ, ਜੀਨ ਦੀਆਂ ਪੈਂਟਾਂ। ਜੀ ਹਾਂ ਭੈਣੋ ਤੇ ਭਰਾਵੋ, ਬੱਚਿਆਂ ਦੇ ਕੱਪੜੇ, ਲੇਡੀਜ਼ ਅਤੇ ਜੈਂਟਸ ਦੇ ਰੈਡੀਮੇਡ ਕੱਪੜੇ ਖਰੀਦੋ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੇ ਘਰ ਦੇ ਸਾਹਮਣੇ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਲੇਡੀਜ਼ ਲਈ gown, palazzo, top, jeans, gown, ਗਰਾਰੇ, ਸ਼ਰਾਰੇ, ਟੌਪ, ਜੀਨ ਦੀਆਂ ਪੈਂਟਾਂ, ਸ਼ਰਟਾਂ, ਲੋਅਰ ਤੇ ਟੀ-ਸ਼ਰਟਾਂ। ਬੱਚਿਆਂ ਲਈ ਬੱਚਿਆਂ ਦੇ ਸੂਟ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਜੈਂਟਸ ਲਈ ਜੀਨ ਦੀਆਂ ਪੈਂਟਾਂ, ਟੀ-ਸ਼ਰਟਾਂ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ। ਹਰ ਆਈਟਮ ਤੁਹਾਨੂੰ ਰੈਡੀਮੇਡ ਕੱਪੜਿਆਂ ਦੀ ਸਾਡੇ ਕੋਲੋਂ ਮਿਲੇਗੀ। ਸਾਡੀ ਗੱਡੀ ਦੇ ਨੇੜੇ ਆਓ ਤੇ ਆਪਣੇ ਆਪਣੇ ਮਨਪਸੰਦ ਦੇ ਰੈਡੀਮੇਡ ਕੱਪੜੇ ਛਾਂਟ ਛਾਂਟ ਕੇ ਲੈ ਜਾਓ। ਰੈਡੀਮੇਡ ਕੱਪੜਿਆਂ ਦੀ ਭਾਰੀ ਸੇਲ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਜੈਂਟਸ, ਲੇਡੀਜ਼ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ। ਪੈਂਟਾਂ, ਸ਼ਰਟਾਂ, ਲੋਅਰ ਟੀ-ਸ਼ਰਟਾਂ, ਜੀਨ ਦੀਆਂ ਪੈਂਟਾਂ। ਜੀ ਹਾਂ ਭੈਣੋ ਤੇ ਭਰਾਵੋ, ਬੱਚਿਆਂ ਦੇ ਕੱਪੜੇ, ਲੇਡੀਜ਼ ਅਤੇ ਜੈਂਟਸ ਦੇ ਰੈਡੀਮੇਡ ਕੱਪੜੇ ਖਰੀਦੋ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੇ ਘਰ ਦੇ ਸਾਹਮਣੇ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਲੇਡੀਜ਼ ਲਈ gown, palazzo, top, jeans, gown, ਗਰਾਰੇ, ਸ਼ਰਾਰੇ, ਟੌਪ, ਜੀਨ ਦੀਆਂ ਪੈਂਟਾਂ, ਸ਼ਰਟਾਂ, ਲੋਅਰ ਤੇ ਟੀ-ਸ਼ਰਟਾਂ। ਬੱਚਿਆਂ ਲਈ ਬੱਚਿਆਂ ਦੇ ਸੂਟ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਜੈਂਟਸ ਲਈ ਜੀਨ ਦੀਆਂ ਪੈਂਟਾਂ, ਟੀ-ਸ਼ਰਟਾਂ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ। ਹਰ ਆਈਟਮ ਤੁਹਾਨੂੰ ਰੈਡੀਮੇਡ ਕੱਪੜਿਆਂ ਦੀ ਸਾਡੇ ਕੋਲੋਂ ਮਿਲੇਗੀ। ਸਾਡੀ ਗੱਡੀ ਦੇ ਨੇੜੇ ਆਓ ਤੇ ਆਪਣੇ ਆਪਣੇ ਮਨਪਸੰਦ ਦੇ ਰੈਡੀਮੇਡ ਕੱਪੜੇ ਛਾਂਟ ਛਾਂਟ ਕੇ ਲੈ ਜਾਓ। ਰੈਡੀਮੇਡ ਕੱਪੜਿਆਂ ਦੀ ਭਾਰੀ ਸੇਲ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਜੈਂਟਸ, ਲੇਡੀਜ਼ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ। ਪੈਂਟਾਂ, ਸ਼ਰਟਾਂ, ਲੋਅਰ ਟੀ-ਸ਼ਰਟਾਂ, ਜੀਨ ਦੀਆਂ ਪੈਂਟਾਂ। ਜੀ ਹਾਂ ਭੈਣੋ ਤੇ ਭਰਾਵੋ, ਬੱਚਿਆਂ ਦੇ ਕੱਪੜੇ, ਲੇਡੀਜ਼ ਅਤੇ ਜੈਂਟਸ ਦੇ ਰੈਡੀਮੇਡ ਕੱਪੜੇ ਖਰੀਦੋ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੇ ਘਰ ਦੇ ਸਾਹਮਣੇ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਲੇਡੀਜ਼ ਲਈ gown, palazzo, top, jeans, gown, ਗਰਾਰੇ, ਸ਼ਰਾਰੇ, ਟੌਪ, ਜੀਨ ਦੀਆਂ ਪੈਂਟਾਂ, ਸ਼ਰਟਾਂ, ਲੋਅਰ ਤੇ ਟੀ-ਸ਼ਰਟਾਂ। ਬੱਚਿਆਂ ਲਈ ਬੱਚਿਆਂ ਦੇ ਸੂਟ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਜੈਂਟਸ ਲਈ ਜੀਨ ਦੀਆਂ ਪੈਂਟਾਂ, ਟੀ-ਸ਼ਰਟਾਂ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ। ਹਰ ਆਈਟਮ ਤੁਹਾਨੂੰ ਰੈਡੀਮੇਡ ਕੱਪੜਿਆਂ ਦੀ ਸਾਡੇ ਕੋਲੋਂ ਮਿਲੇਗੀ। ਸਾਡੀ ਗੱਡੀ ਦੇ ਨੇੜੇ ਆਓ ਤੇ ਆਪਣੇ ਆਪਣੇ ਮਨਪਸੰਦ ਦੇ ਰੈਡੀਮੇਡ ਕੱਪੜੇ ਛਾਂਟ ਛਾਂਟ ਕੇ ਲੈ ਜਾਓ। ਰੈਡੀਮੇਡ ਕੱਪੜਿਆਂ ਦੀ ਭਾਰੀ ਸੇਲ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਜੈਂਟਸ, ਲੇਡੀਜ਼ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ। ਪੈਂਟਾਂ, ਸ਼ਰਟਾਂ, ਲੋਅਰ ਟੀ-ਸ਼ਰਟਾਂ, ਜੀਨ ਦੀਆਂ ਪੈਂਟਾਂ। ਜੀ ਹਾਂ ਭੈਣੋ ਤੇ ਭਰਾਵੋ, ਬੱਚਿਆਂ ਦੇ ਕੱਪੜੇ, ਲੇਡੀਜ਼ ਅਤੇ ਜੈਂਟਸ ਦੇ ਰੈਡੀਮੇਡ ਕੱਪੜੇ ਖਰੀਦੋ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੇ ਘਰ ਦੇ ਸਾਹਮਣੇ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਲੇਡੀਜ਼ ਲਈ gown, palazzo, top, jeans, gown, ਗਰਾਰੇ, ਸ਼ਰਾਰੇ, ਟੌਪ, ਜੀਨ ਦੀਆਂ ਪੈਂਟਾਂ, ਸ਼ਰਟਾਂ, ਲੋਅਰ ਤੇ ਟੀ-ਸ਼ਰਟਾਂ। ਬੱਚਿਆਂ ਲਈ ਬੱਚਿਆਂ ਦੇ ਸੂਟ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਜੈਂਟਸ ਲਈ ਜੀਨ ਦੀਆਂ ਪੈਂਟਾਂ, ਟੀ-ਸ਼ਰਟਾਂ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ। ਹਰ ਆਈਟਮ ਤੁਹਾਨੂੰ ਰੈਡੀਮੇਡ ਕੱਪੜਿਆਂ ਦੀ ਸਾਡੇ ਕੋਲੋਂ ਮਿਲੇਗੀ। ਸਾਡੀ ਗੱਡੀ ਦੇ ਨੇੜੇ ਆਓ ਤੇ ਆਪਣੇ ਆਪਣੇ ਮਨਪਸੰਦ ਦੇ ਰੈਡੀਮੇਡ ਕੱਪੜੇ ਛਾਂਟ ਛਾਂਟ ਕੇ ਲੈ ਜਾਓ। ਰੈਡੀਮੇਡ ਕੱਪੜਿਆਂ ਦੀ ਭਾਰੀ ਸੇਲ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਜੈਂਟਸ, ਲੇਡੀਜ਼ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ। ਪੈਂਟਾਂ, ਸ਼ਰਟਾਂ, ਲੋਅਰ ਟੀ-ਸ਼ਰਟਾਂ, ਜੀਨ ਦੀਆਂ ਪੈਂਟਾਂ। ਜੀ ਹਾਂ ਭੈਣੋ ਤੇ ਭਰਾਵੋ, ਬੱਚਿਆਂ ਦੇ ਕੱਪੜੇ, ਲੇਡੀਜ਼ ਅਤੇ ਜੈਂਟਸ ਦੇ ਰੈਡੀਮੇਡ ਕੱਪੜੇ ਖਰੀਦੋ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੇ ਘਰ ਦੇ ਸਾਹਮਣੇ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਲੇਡੀਜ਼ ਲਈ gown, palazzo, top, jeans, gown, ਗਰਾਰੇ, ਸ਼ਰਾਰੇ, ਟੌਪ, ਜੀਨ ਦੀਆਂ ਪੈਂਟਾਂ, ਸ਼ਰਟਾਂ, ਲੋਅਰ ਤੇ ਟੀ-ਸ਼ਰਟਾਂ। ਬੱਚਿਆਂ ਲਈ ਬੱਚਿਆਂ ਦੇ ਸੂਟ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਜੈਂਟਸ ਲਈ ਜੀਨ ਦੀਆਂ ਪੈਂਟਾਂ, ਟੀ-ਸ਼ਰਟਾਂ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ। ਹਰ ਆਈਟਮ ਤੁਹਾਨੂੰ ਰੈਡੀਮੇਡ ਕੱਪੜਿਆਂ ਦੀ ਸਾਡੇ ਕੋਲੋਂ ਮਿਲੇਗੀ। ਸਾਡੀ ਗੱਡੀ ਦੇ ਨੇੜੇ ਆਓ ਤੇ ਆਪਣੇ ਆਪਣੇ ਮਨਪਸੰਦ ਦੇ ਰੈਡੀਮੇਡ ਕੱਪੜੇ ਛਾਂਟ ਛਾਂਟ ਕੇ ਲੈ ਜਾਓ। ਰੈਡੀਮੇਡ ਕੱਪੜਿਆਂ ਦੀ ਭਾਰੀ ਸੇਲ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਜੈਂਟਸ, ਲੇਡੀਜ਼ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ। ਪੈਂਟਾਂ, ਸ਼ਰਟਾਂ, ਲੋਅਰ ਟੀ-ਸ਼ਰਟਾਂ, ਜੀਨ ਦੀਆਂ ਪੈਂਟਾਂ। ਜੀ ਹਾਂ ਭੈਣੋ ਤੇ ਭਰਾਵੋ, ਬੱਚਿਆਂ ਦੇ ਕੱਪੜੇ, ਲੇਡੀਜ਼ ਅਤੇ ਜੈਂਟਸ ਦੇ ਰੈਡੀਮੇਡ ਕੱਪੜੇ ਖਰੀਦੋ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੇ ਘਰ ਦੇ ਸਾਹਮਣੇ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਲੇਡੀਜ਼ ਲਈ gown, palazzo, top, jeans, gown, ਗਰਾਰੇ, ਸ਼ਰਾਰੇ, ਟੌਪ, ਜੀਨ ਦੀਆਂ ਪੈਂਟਾਂ, ਸ਼ਰਟਾਂ, ਲੋਅਰ ਤੇ ਟੀ-ਸ਼ਰਟਾਂ। ਬੱਚਿਆਂ ਲਈ ਬੱਚਿਆਂ ਦੇ ਸੂਟ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਜੈਂਟਸ ਲਈ ਜੀਨ ਦੀਆਂ ਪੈਂਟਾਂ, ਟੀ-ਸ਼ਰਟਾਂ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ। ਹਰ ਆਈਟਮ ਤੁਹਾਨੂੰ ਰੈਡੀਮੇਡ ਕੱਪੜਿਆਂ ਦੀ ਸਾਡੇ ਕੋਲੋਂ ਮਿਲੇਗੀ। ਸਾਡੀ ਗੱਡੀ ਦੇ ਨੇੜੇ ਆਓ ਤੇ ਆਪਣੇ ਆਪਣੇ ਮਨਪਸੰਦ ਦੇ ਰੈਡੀਮੇਡ ਕੱਪੜੇ ਛਾਂਟ ਛਾਂਟ ਕੇ ਲੈ ਜਾਓ। ਰੈਡੀਮੇਡ ਕੱਪੜਿਆਂ ਦੀ ਭਾਰੀ ਸੇਲ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਜੈਂਟਸ, ਲੇਡੀਜ਼ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ। ਪੈਂਟਾਂ, ਸ਼ਰਟਾਂ, ਲੋਅਰ ਟੀ-ਸ਼ਰਟਾਂ, ਜੀਨ ਦੀਆਂ ਪੈਂਟਾਂ। ਜੀ ਹਾਂ ਭੈਣੋ ਤੇ ਭਰਾਵੋ, ਬੱਚਿਆਂ ਦੇ ਕੱਪੜੇ, ਲੇਡੀਜ਼ ਅਤੇ ਜੈਂਟਸ ਦੇ ਰੈਡੀਮੇਡ ਕੱਪੜੇ ਖਰੀਦੋ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੇ ਘਰ ਦੇ ਸਾਹਮਣੇ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਲੇਡੀਜ਼ ਲਈ gown, palazzo, top, jeans, gown, ਗਰਾਰੇ, ਸ਼ਰਾਰੇ, ਟੌਪ, ਜੀਨ ਦੀਆਂ ਪੈਂਟਾਂ, ਸ਼ਰਟਾਂ, ਲੋਅਰ ਤੇ ਟੀ-ਸ਼ਰਟਾਂ। ਬੱਚਿਆਂ ਲਈ ਬੱਚਿਆਂ ਦੇ ਸੂਟ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਜੈਂਟਸ ਲਈ ਜੀਨ ਦੀਆਂ ਪੈਂਟਾਂ, ਟੀ-ਸ਼ਰਟਾਂ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ। ਹਰ ਆਈਟਮ ਤੁਹਾਨੂੰ ਰੈਡੀਮੇਡ ਕੱਪੜਿਆਂ ਦੀ ਸਾਡੇ ਕੋਲੋਂ ਮਿਲੇਗੀ। ਸਾਡੀ ਗੱਡੀ ਦੇ ਨੇੜੇ ਆਓ ਤੇ ਆਪਣੇ ਆਪਣੇ ਮਨਪਸੰਦ ਦੇ ਰੈਡੀਮੇਡ ਕੱਪੜੇ ਛਾਂਟ ਛਾਂਟ ਕੇ ਲੈ ਜਾਓ। ਰੈਡੀਮੇਡ ਕੱਪੜਿਆਂ ਦੀ ਭਾਰੀ ਸੇਲ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਜੈਂਟਸ, ਲੇਡੀਜ਼ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ। ਪੈਂਟਾਂ, ਸ਼ਰਟਾਂ, ਲੋਅਰ ਟੀ-ਸ਼ਰਟਾਂ, ਜੀਨ ਦੀਆਂ ਪੈਂਟਾਂ। ਜੀ ਹਾਂ ਭੈਣੋ ਤੇ ਭਰਾਵੋ, ਬੱਚਿਆਂ ਦੇ ਕੱਪੜੇ, ਲੇਡੀਜ਼ ਅਤੇ ਜੈਂਟਸ ਦੇ ਰੈਡੀਮੇਡ ਕੱਪੜੇ ਖਰੀਦੋ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੇ ਘਰ ਦੇ ਸਾਹਮਣੇ ਰੈਡੀਮੇਡ ਕੱਪੜੇ ਵੇਚਣ ਵਾਲੀ ਗੱਡੀ ਆ ਗਈ ਹੈ। ਲੇਡੀਜ਼ ਲਈ gown, palazzo, top, jeans, gown, ਗਰਾਰੇ, ਸ਼ਰਾਰੇ, ਟੌਪ, ਜੀਨ ਦੀਆਂ ਪੈਂਟਾਂ, ਸ਼ਰਟਾਂ, ਲੋਅਰ ਤੇ ਟੀ-ਸ਼ਰਟਾਂ। ਬੱਚਿਆਂ ਲਈ ਬੱਚਿਆਂ ਦੇ ਸੂਟ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਜੈਂਟਸ ਲਈ ਜੀਨ ਦੀਆਂ ਪੈਂਟਾਂ, ਟੀ-ਸ਼ਰਟਾਂ, ਪੈਂਟਾਂ, ਸ਼ਰਟਾਂ, ਲੋਅਰ, ਟੀ-ਸ਼ਰਟਾਂ। ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ, ਰੈਡੀਮੇਡ ਬ੍ਰਾਂਡਡ ਕੱਪੜਿਆਂ ਦੀ ਭਾਰੀ ਸੇਲ। ਹਰ ਆਈਟਮ ਤੁਹਾਨੂੰ ਰੈਡੀਮੇਡ ਕੱਪੜਿਆਂ ਦੀ ਸਾਡੇ ਕੋਲੋਂ ਮਿਲੇਗੀ। ਸਾਡੀ ਗੱਡੀ ਦੇ ਨੇੜੇ ਆਓ ਤੇ ਆਪਣੇ ਆਪਣੇ ਮਨਪਸੰਦ ਦੇ ਰੈਡੀਮੇਡ ਕੱਪੜੇ ਛਾਂਟ ਛਾਂਟ ਕੇ ਲੈ ਜਾਓ। ਰੈਡੀਮੇਡ ਕੱਪੜਿਆਂ ਦੀ ਭਾਰੀ ਸੇਲ।